ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਡੀ ਪੰਜਾਬੀ ਨਿਊਜ਼ ਚੈਨਲ ਤੇ। ਭਾਰਤ ਕਿਸਾਨ ਜੋੜੋ ਯਾਤਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕੀਤੀ ਸ਼ੁਰੂ। ਮੱਧ ਪ੍ਰਦੇਸ਼ ਤੋਂ ਮਹਾ ਪੰਚਾਇਤਾਂ ਕਰਦੇ ਹੋਏ ਹਰੇਕ ਪਿੰਡ ਪਿੰਡ, ਗਾਉਂ ਗਾਉਂ, ਤਹਿਸੀਲ ਤਹਿਸੀਲ ਘੁੰਮ ਰਹੇ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ। ਕਿਸਾਨਾਂ ਦਾ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਡੱਲੇਵਾਲ ਸਾਹਿਬ ਨੂੰ। ਪੂਰੀ ਟੀਮ ਉੱਥੇ ਪਹੁੰਚੀ ਹੋਈ ਆ। ਕਿਸਾਨ ਯੂਨੀਅਨ ਸਿੱਧੂਪੁਰ ਵੀ ਨਾਲ ਸਹਿਯੋਗ ਦੇ ਰਹੀ ਆ। ਪਹਿਲਾਂ ਮੱਧ ਪ੍ਰਦੇਸ਼ ਪੂਰਾ ਕਵਰ ਕਰਨਗੇ, ਫਿਰ ਜੰਮੂ ਕਸ਼ਮੀਰ, ਉੱਤਰਾਖੰਡ, ਹਰਿਆਣਾ ਹੁੰਦੇ ਹੋਏ ਪੰਜਾਬ ਪਹੁੰਚਣਗੇ। ਸਾਰੀਆਂ ਸਟੇਟਾਂ ਨੂੰ ਹੌਲੀ ਹੌਲੀ ਕਵਰ ਕਰਕੇ ਕਿਸਾਨਾਂ ਨੂੰ ਸਾਰੀਆਂ ਗੱਲਾਂ ਸਮਝਾ ਕੇ ਵੀ ਇਹ ਜਿਹੜਾ ਅਮਰੀਕਾ ਨਾਲ ਵਪਾਰ ਸੰਬੰਧੀ ਇਹਨਾਂ ਨੇ ਇੱਕ ਬਿੱਲ ਪਾਸ ਕੀਤਾ, ਕਾਨੂੰਨ ਬਣਾਇਆ, ਵੀ ਉਸ ਦੇ ਕਿਸਾਨਾਂ ਨੂੰ ਕੀ ਨੁਕਸਾਨ ਹੋਣਗੇ, ਕੀ ਉਹਦੇ ਫਾਇਦੇ ਹੋਣਗੇ, ਉਹ ਸਮਝਾਉਂਦੇ ਹੋਏ ਜਗਜੀਤ ਸਿੰਘ ਡੱਲੇਵਾਲ ਨੇ ਮੁਹਿੰਮ ਸ਼ੁਰੂ ਕੀਤੀ ਆ। ਮੁਹਿੰਮ ਮੱਧ ਪ੍ਰਦੇਸ਼ ਤੋਂ ਸ਼ੁਰੂ ਕੀਤੀ ਆ। ਬੜਾ ਭਰਵਾਂ ਹੁੰਗਾਰਾ ਕਿਸਾਨਾਂ ਦਾ ਮਿਲ ਰਿਹਾ। ਕਿਸਾਨ ਨਾਲ ਹੀ ਜੁੜੀ ਜਾਂਦੇ ਨੇ ਆਪਣੇ ਆਪਣੇ ਵਹੀਕਲ ਲੈ ਕੇ, ਟਰੈਕਟਰ ਟਰਾਲੀਆਂ, ਹਜ਼ਾਰ ਤੋਂ ਵੱਧ ਟਰੈਕਟਰ ਨਾਲ ਲੱਗੇ ਹੋਏ ਨੇ। ਪੂਰਾ ਕਾਫਲਾ ਬਣ ਕੇ ਪੂਰੀ ਦੁਨੀਆ ਦੀ ਯਾਤਰਾ ਕਰਨਗੇ। ਜਿੰਨੀ ਵੀ ਇੰਡੀਆ ਦੇ ਸਟੇਟ ਪੈਂਦੇ ਨੇ, ਜਿੱਥੇ ਵੀ ਖੇਤੀਬਾੜੀ ਹੁੰਦੀ ਆ, ਉੱਥੇ ਉੱਥੇ ਹੀ ਕਿਸਾਨਾਂ ਨੂੰ ਸਮਝਾਉਂਦੇ ਹੋਏ ਵੀ ਐਮ ਐਸ ਪੀ ਕਾਨੂੰਨ ਲੈ ਕੇ ਆਓ, ਪੂਰੇ ਦੇਸ਼ ਦੇ ਕਿਸਾਨਾਂ ਨੂੰ ਐਮ ਐਸ ਪੀ ਪੂਰੀ ਮਿਲੇ, ਜਿਸ ਕਾਰਨ ਕਿਸਾਨ ਆਤਮ ਹੱਤਿਆ ਨਾ ਕਰਨ, ਕਿਸਾਨ ਘਾਟੇ ਦੇ ਵਿੱਚ ਨਾ ਜਾਣ। ਕਿਸਾਨ ਲੋਕਾਂ ਦਾ ਢਿੱਡ ਭਰਨ ਵਾਲਾ, ਪੂਰੀ ਦੁਨੀਆ ਨੂੰ ਰਜਾਉਣ ਵਾਲਾ ਕਿਸਾਨ, ਹਰਿਆਲੀ ਪੈਦਾ ਕਰਨ ਵਾਲਾ ਕਿਸਾਨ, ਦੁੱਧ, ਹਰੇਕ ਖਾਣ ਪੀਣ ਵਾਲੀਆਂ ਵਸਤਾਂ ਨੂੰ ਕਿਸਾਨ ਖੁਸ਼ੀ ਖੁਸ਼ੀ ਪੈਦਾ ਕਰੇ ਜੇ ਉਹਨੂੰ ਐਮ ਐਸ ਪੀ ਕਾਨੂੰਨ ਗਰੰਟੀ ਮਿਲ ਜਾਵੇ। ਜਦੋਂ ਐਮ ਐਸ ਪੀ ਨਹੀਂ ਹੈ, ਕਦੇ ਆਲੂ ਸੜਕਾਂ 'ਤੇ, ਕਦੇ ਟਮਾਟਰ ਸੜਕਾਂ 'ਤੇ। ਜਦੋਂ ਰੇਟ ਨਹੀਂ ਰਹਿੰਦਾ ਤਾਂ ਕਿਸਾਨ ਸੜਕਾਂ 'ਤੇ ਉਤਾਰਨਾ ਹੀ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਲਾਗਤ ਮੁੱਲ ਵੀ ਕਿਸਾਨ ਨੂੰ ਨਹੀਂ ਮਿਲਦਾ। ਇਸੀ ਗੱਲਾਂ ਸਾਰੀਆਂ ਸਮਝਾਉਂਦੇ ਹੋਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਪੂਰੀ ਦੁਨੀਆ ਇੰਡੀਆ ਦੀ ਜਿੰਨੀਆਂ ਵੀ ਸਟੇਟਾਂ ਨੇ, ਜਿੱਥੇ ਜਿੱਥੇ ਕਿਸਾਨ, ਕ੍ਰਿਸ਼ੀ ਕਿਸਾਨ ਖੇਤੀ ਕਰ ਰਹੇ ਨੇ, ਉੱਥੇ ਉੱਥੇ ਹੀ ਕਿਸਾਨਾਂ ਨੂੰ ਮਿਲਦੇ ਜਾ ਰਹੇ ਨੇ। ਆਪਣੇ ਪੰਚਾਇਤ ਕਹਿ ਦਿੰਦੇ ਹਾਂ, ਉੱਥੇ ਮਹਾ ਪੰਚਾਇਤ, ਮਤਲਬ ਜਿੰਨੇ ਵੀ ਆਲੇ ਦੁਆਲੇ ਪਿੰਡ ਆਉਂਦੇ, ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੁਲਾ ਕੇ ਉੱਥੇ ਪੰਚਾਇਤਾਂ ਨੂੰ ਸਮਝਾਇਆ ਜਾਂਦਾ, ਫਿਰ ਇਲਾਕੇ ਦੇ ਸਾਰੇ ਲੋਕਾਂ ਨੂੰ, ਫਿਰ ਉਹ ਲੋਕ ਆਪਣੇ ਆਪਣੇ ਵਹੀਕਲ, ਟਰੈਕਟਰ, ਟਰਾਲੀਆਂ, ਕਾਰਾਂ, ਮੋਟਰਸਾਈਕਲ ਲੈ ਕੇ ਨਾਲ ਕਾਫਲੇ ਦੇ ਜੁੜਦੇ ਜਾ ਰਹੇ ਨੇ। ਕਾਫਲਾ ਹਰੇਕ ਦਿਨ ਵੱਧਦੇ ਜਾ ਰਿਹਾ। ਜਦੋਂ ਹਰਿਆਣੇ ਦੇ ਵਿੱਚ ਆ ਗਿਆ ਤਾਂ ਕਈ ਕਿਲੋਮੀਟਰ ਲੰਬਾ ਕਾਫਲਾ ਹੋ ਜਾਣਾ, ਲਾਸਟ ਪੰਜਾਬ ਆ ਕੇ ਰੁਕਣਾ ਇਹ ਕਾਫਲਾ। ਦੋਸਤੋ, ਕਿਸਾਨਾਂ ਦੇ ਹੱਕ ਵਿੱਚ ਜੁੜੇ ਹੋਏ ਨੇ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ। ਕੋਸ਼ਿਸ਼ ਕਰੋ, ਡੀ ਪੰਜਾਬੀ ਨਿਊਜ਼ ਚੈਨਲ ਵੱਲੋਂ ਅਪੀਲ ਆ, ਵੀਡੀਓ ਨੂੰ ਨਾਲ ਦੀ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰੇਕ ਕਿਸਾਨ ਤੱਕ ਪਹੁੰਚ ਸਕੇ, ਕਿਸਾਨ ਸਪੋਰਟ ਕਰ ਸਕੇ। ਸਰਦਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀਆਂ ਨੀਤੀਆਂ ਬਹੁਤ ਵਧੀਆ ਹਨ, ਉਹਨਾਂ ਨੂੰ ਸਮਝਣ ਦੀ ਲੋੜ ਹੈ। ਨਿਖੇਧੀ ਕਰਨ ਵਾਲੇ ਵੀ ਹੁੰਦੇ ਨੇ, ਕਿਉਂਕਿ ਤੁਹਾਨੂੰ ਪਤਾ ਆਪਣੇ ਕਿਸਾਨ ਜਥੇਬੰਦੀਆਂ ਦੀ ਆਪਸ ਵਿੱਚ ਫੁੱਟ ਆ, ਇੱਕ ਦੂਜੇ ਦੀ ਨਿਖੇਧੀ ਕਰਨ ਵਾਲੇ ਵੀ ਹੁੰਦੇ ਨੇ, ਪਰ ਉਹਨਾਂ ਦੀ ਨੀਤੀ ਸਮਝਣ ਦੀ ਲੋੜ ਆ। ਉਹ ਕਿਸਾਨ ਦਾ, ਪੰਜਾਬ ਦਾ, ਹਰ ਇੱਕ ਇਨਸਾਨ ਦਾ ਭਲਾ ਮੰਗਦੇ ਨੇ, ਸਰਬੱਤ ਦਾ ਭਲਾ ਮੰਗਣ ਵਾਲੇ ਨੇ। ਦੇਖੋ, ਉੱਥੋਂ ਦੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਜਾਂ ਕਿਸਾਨ ਨੇ, ਮਹਾਂ ਪੰਚਾਇਤਾਂ ਨੇ, ਨਾਲ ਲੱਗ ਕੇ ਆ ਰਹੀਆਂ ਨੇ, ਕਿਉਂਕਿ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋਣਾ ਜੇ ਇਹ ਸਮਝੌਤਾ ਨਾ ਰੱਦ ਕੀਤਾ ਗਿਆ, ਕਿਉਂਕਿ ਸੈਂਟਰ ਦੀ ਸਰਕਾਰ ਉਸ ਗੱਲ ਤੋਂ ਸ਼ਰਮਿੰਦਾ ਜਦੋਂ ਤਿੰਨ ਕ੍ਰਿਸ਼ੀ ਕਾਨੂੰਨ ਕਿਸਾਨਾਂ ਨੇ ਰੱਦ ਕਰਵਾਤੇ ਸੀਗੇ, ਉਹਦੇ ਵਿਰੋਧ ਦੇ ਵਿੱਚ ਉਸ ਗੱਲ ਨੂੰ ਨਾ ਸਹਿੰਦੇ ਹੋਏ ਉਸੇ ਕਰਕੇ ਹੀ ਕਿਸਾਨਾਂ 'ਤੇ ਇਹੋ ਜਿਹੇ ਕਾਨੂੰਨ ਥੋਪੇ ਜਾ ਰਹੇ ਨੇ ਜਿਹੜੇ ਕਿ ਕਿਸਾਨਾਂ ਨੂੰ ਨੁਕਸਾਨਦੇਹ ਨੇ। ਸੋ ਅੱਗੇ ਇਲੈਕਸ਼ਨ ਵੀ ਆ ਰਹੀ ਆ, ਤਾਂ ਕਿਸਾਨ ਇਹ ਗੱਲਾਂ ਨੂੰ ਸਮਝਦੇ ਨੇ। ਹੁਣ ਕਿਸਾਨ ਅਨਪੜ੍ਹ ਨਹੀਂ ਰਹੇ, ਸਾਰੇ ਕਿਸਾਨ ਜਾਣੂ ਨੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨਾਲ ਜੁੜੋ ਤੇ ਜੋੜੋ। ਤੁਹਾਡੇ ਪੱਖ ਦੀਆਂ ਸੱਚੀਆਂ ਨਿਰਪੱਖ ਖਬਰਾਂ ਤੁਹਾਡੇ ਤੱਕ ਪਹੁੰਚਾਉਣ ਲਈ ਡੀ ਪੰਜਾਬੀ ਨਿਊਜ਼ ਵਚਨਬੱਧ ਰਹੇਗਾ। ਸਾਡੇ ਚੈਨਲ ਨਾਲ ਜੁੜੋ ਤੇ ਜੋੜੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਦੋਸਤੋ, ਜੇ ਕੋਈ ਸਾਡੇ
ਜਿੰਦਾਬਾਦ, ਜਿੰਦਾਬਾਦ!
ਜੈ ਜਵਾਨ, ਜੈ ਜਵਾਨ, ਕਿਸਾਨ ਏਕਤਾ ਕਿਸਾਨ ਏਕਤਾ
ਜੈ ਕਿਸਾਨ! ਜੈ ਕਿਸਾਨ! ਜਿੰਦਾਬਾਦ, ਜਿੰਦਾਬਾਦ! भारत अमेरिका व्यापार समझौता रद्द करो। भारत अमेरिका व्यापार समझौता रद्द करो। एम एस पी पे खरीद की गारंटी का कानून बनाओ।